ਜਿਹੜੇ ਹੰਸਰਾਜ ਹੰਸ ਆ, ਉਹ ਤੇ ਐਂ ਲੱਗਦਾ ਕਿ ਜਿਵੇਂ ਦਿਮਾਗੀ ਅਪਸੈਟ ਹੋਇਆ ਹੁੰਦਾ। ਜਿਹੜੀ ਚੀਜ਼ ਉਹ ਕੁਰਸੀ ਤੇ ਬਹਿ ਕੇ ਬੋਲਦਾ, ਉੱਠ ਕੇ ਉਹ ਬਦਲ ਜਾਂਦਾ। ਉਹਦੀ ਕੋਈ ਵੀ ਗੱਲ ਜਿਹੜੀ ਉਹ ਐ ਨਹੀਂ ਲੱਗਦੀ ਵੀ ਕੋਈ ਨਾਰਮਲ ਇਨਸਾਨ ਕਰਦਾ। ਉਹ ਮਾਨਸਿਕ ਰੋਗੀ ਆ, ਉਹਦਾ ਇਸ ਤੋਂ ਵੱਧ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਉਹ ਜੇ ਕਹਿੰਦਾ ਵੀ ਇਹ ਨਕਲੀ ਕਿਸਾਨ ਆ, ਅਸਲੀ ਕਿਸਾਨ ਜਿਹੜੇ ਉਹ ਵਿਖਾ ਦੇ ਵੀ ਉਹਦੇ ਨਾਲ ਕਿਹੜੇ ਨੇ। ਤੁਸੀਂ ਹੁਣ ਅੱਜ ਦਾ ਇਕੱਠ ਵੇਖਿਆ ਜੀ?
ਦੇਖਿਆ।
22 ਤਰੀਕ ਦਾ।
ਬਿਲਕੁਲ।
ਤੁਹਾਨੂੰ ਲੱਗਦਾ ਕਿ ਇੰਨੇ ਬੰਦਿਆਂ ਨੂੰ ਕੋਈ ਅਫੋਰਡ ਕਰ ਸਕਦਾ ਦਿਹਾੜੀ ਤੇ?
ਨਹੀਂ ਕਰ ਸਕਦਾ।
ਅੱਜ ਲੱਖਾਂ ਦਾ ਇਕੱਠ ਜਿਹੜਾ, ਇਹ bjp ਤੇ modi sarkar ਦੀ ਮੂੰਹ ਤੇ ਚਪੇੜ ਆ।
ਬਿਲਕੁਲ।
ਉਹਨਾਂ ਲੋਕਾਂ ਤੇ ਜਿਹੜੇ ਕਿਸਾਨਾਂ ਨੂੰ ਇਹ ਦੱਸਦੇ ਆ ਕਿ ਇਹ ਨਕਲੀ ਕਿਸਾਨ।
ਹਾਂਜੀ।
ਜੇ ਇਹ ਨਕਲੀ ਕਿਸਾਨ ਆ ਤੇ ਜਿਹੜਾ ਮੋਦੀ ਬੜਾ ਮਾਰਦਾ ਸੀ ਵੀ 400 ਤੋਂ ਪਾਰ, ਹੁਣ ਉਹ ਸਿਮਟ ਕੇ ਕਿਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਕਰਨ ਡਿਆ।
ਹਾਂਜੀ।
ਇਹ ਸਿਰਫ ਕਿਸਾਨਾਂ ਦੀ, ਪੂਰੇ ਭਾਰਤ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਸ਼ਕਤੀ ਹੈ ਕਿ ਅੱਜ ਮੋਦੀ ਤੇ ਮੋਦੀ ਦੇ ਜਿਹੜੇ ਮੰਤਰੀ ਆ, ਉਹਨਾਂ ਨੂੰ ਆਪਣੀ ਰੈਲੀਆਂ ਤੇ ਲੋਕਾਂ ਦੇ ਤਰਲੇ ਕੱਢਣੇ ਪੈਂਦੇ।
ਬਿਲਕੁਲ।
ਇੱਥੋਂ ਤੁਸੀਂ ਹਿਸਾਬ ਲਾ।
ਤੇ ਜਿਹੜਾ ਹੰਸਰਾਜ ਦਿਮਾਗੀ ਰੂਪ ਤੋਂ ਪਾਗਲ ਹੋ ਗਿਆ, ਦਿਮਾਗੀ ਰੂਪ ਤੋਂ ਪੈਦਲ ਹੈ, ਇਹਨੂੰ ਸਲਾਹ ਕੀ ਦੋਗੇ, ਇਲਾਜ ਕਰਾਏ?
ਚਾਹੀਦਾ ਤੇ ਹੈ ਕਿ ਇਲਾਜ ਕਰਾਵੇ।
ਕੋਈ ਡਾਕਟਰ ਹੈ?
ਡਾਕਟਰ ਤੇ ਅੰਮ੍ਰਿਤਸਰ ਦੇ ਵਿੱਚ ਪਾਗਲਖਾਨਾ, ਉੱਥੇ ਦਾਖਲ ਹੋਵੇ।
ਨਾਲ ਲੈ ਜਾਣ ਤੇ ਮਾਰ ਦੇਣ ਉਹਨੂੰ।
ਮੈਨੂੰ ਲੱਗਦਾ ਹੰਸਰਾਜ ਨੂੰ ਪਾਗਲਖਾਨੇ ਭਰਤੀ ਕਰਨਾ।
ਪਾਗਲਖਾਨਾ ਭਰਤੀ ਕਰਾ, ਪਾਗਲਖਾਨਾ ਹੈਗਾ।
ਪਾਗਲਖਾਨਾ ਹੈਗਾ।
ਹਾਂਜੀ, ਇਲਾਜ ਅਸੀਂ ਫ੍ਰੀ ਕਰਵਾ ਦਿਆਂਗੇ।
ਇਲਾਜ ਫ੍ਰੀ ਕਰਾ ਦਾਂਗੇ।
ਨਾਲੇ ਉਮਰ ਵੀ ਹੋ ਗਈ, ਬੁਢਾਪੇ ਸਟਿਆ ਤਾਂ ਨਹੀਂ ਇਹ?
ਸਿੱਧੇ ਆਇਆ ਵਾ ਜੀ, ਬਿਲਕੁਲ।
ਅੱਜ ਇੱਕ ਮਾਇਆ ਨਹੀਂ, ਮਾਇਆ ਮੁਕਤ ਦੀ ਆ ਗਈ।
ਹਾਂਜੀ।
ਉਹ ਮਾਇਆ ਨਹੀਂ ਸਤਾਇਆ ਨੂੰ।
ਬਾਕੀ ਇਹ ਵੀ ਲੋਕ ਜਾਗਰੂਕ ਹੋ ਚੁੱਕੇ ਨੇ।
ਹਾਂ।
ਹੁਣ ਇਹਨਾਂ ਦੇ ਜਿਹੜੇ ਗੋਦੀ ਮੀਡੀਆ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉਹ ਲੋਕਾਂ ਨੇ ਹੋਣਾ ਨਹੀਂ। ਹੁਣ ਉਹ ਲੋਕ ਜਾਗ ਚੁੱਕੇ ਨੇ। ਹੁਣ ਇਹਨਾਂ ਦੇ ਇੱਕ ਨਹੀਂ, ਵੱਡੇ ਵੱਡੇ ਮੰਤਰੀਆਂ ਦੇ ਜਿਹੜੇ ਬਿਆਨ ਉਹ ਬੁਖਲਾਹਟ ਦੇ ਵਿੱਚ ਨੇ, ਡਰੇ ਹੋਏ ਨੇ ਕਿ ਲੋਕਾਂ ਦੀ ਸ਼ਕਤੀ ਤੋਂ ਡਰੇ ਹੋਏ ਨੇ ਕਿ ਲੋਕਾਂ ਨੇ ਹੁਣ ਇਹਨਾਂ ਨੂੰ ਨਕਾਰਤਾ।
ਬਿਲਕੁਲ।
10 ਸਾਲ ਦੇ ਵਿੱਚ ਇਹਨਾਂ ਪੂਰੇ ਭਾਰਤ ਦੀ ਇੱਕ ਇੱਕ ਜਿਹੜੀ ਸਰਕਾਰੀ ਚੀਜ਼ ਸੀ ਉਹ ਵੇਚਤੀ ਸੀ। ਵੇਖੋ ਜੀ, ਇਹ ਉਹਨਾਂ ਨੂੰ ਪਤਾ ਕਿ ਉਹ bjp ਪਾਰਟੀ ਜਦੋਂ ਦੀ 10 ਸਾਲਾਂ ਤੋਂ ਸੱਤਾ 'ਚ ਆਈ ਆ, ਉਹਨਾਂ ਨੇ ਦੰਗੇ, ਉਹਨਾਂ ਦੇ ਵੱਲੋਂ ਖਰੀਦੇ ਗੁੰਡਿਆਂ ਵੱਲੋਂ ਗੁੰਡਾਗਰਦੀ ਤੋਂ ਇਲਾਵਾ ਕੁਛ ਨਹੀਂ ਕੀਤਾ।
ਹਾਂਜੀ।
ਤੇ ਉਹਨਾਂ ਨੂੰ, ਹੰਸਰਾਜ ਨੂੰ ਵੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇਹ ਕੁਝ ਫੇਰ ਕਰਨਗੇ।
ਹਾਂਜੀ।
ਪਰ ਪੰਜਾਬ ਦੇ ਲੋਕ ਜਾਗਦੇ ਨੇ।
ਹਾਂਜੀ।
ਜਿਸ ਤਰ੍ਹਾਂ ਲੋਕਾਂ ਨੇ ਪਹਿਲਾਂ ਇਹਨਾਂ ਨੂੰ ਭਜਾਇਆ ਸੀ, ਆਪਣੀ ਚੱਪਲਾਂ ਜੋੜੇ ਛੱਡ ਕੇ ਵੀ ਭੱਜੇ ਸੀ। ਇਹ ਤੇ ਸਾਡੇ ਆਗੂਆਂ ਨੇ ਸਾਨੂੰ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਕਰਨਾ ਵਾ। ਜੇ ਇਹ ਗੁੰਡਾਗਰਦੀ ਤੇ ਉਤਰਦੇ ਤੇ ਲੋਕਾਂ ਦੀ ਸ਼ਕਤੀ ਅੱਗੇ ਨਾ ਅੱਜ ਤੱਕ ਕੋਈ ਸਰਕਾਰ ਟਿਕੀ ਆ, ਨਾ ਟਿਕੂਗੀ।
ਬਿਲਕੁਲ, ਬਿਲਕੁਲ।
ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਚੀਜ਼ਾਂ ਦਾ ਜਵਾਬ ਲੋਕ ਇਹਨਾਂ ਨੂੰ ਦੇਣਗੇ।
ਉਹ ਕਹਿੰਦਾ ਘੱਟੋ ਘੱਟ ਮੇਰੇ ਬਾਪ ਨੂੰ ਤਾਂ ਗਾਲਾਂ ਨਾ ਕੱਢੋ।
ਕੰਮ ਉਹਦੇ ਇਹੋ ਜਿਹੇ ਆ ਨਾ।
ਕਿਹੋ ਜਿਹੇ?
ਗਾਲਾਂ ਲੈਣ ਵਾਲੇ।
ਅੱਛਾ ਜੀ।
ਜਦੋਂ ਉਹ ਲੋਕਾਂ 'ਚ ਇਹ ਆ ਕੇ ਕਹੂਗਾ, ਕਦੀ ਨਕਲੀ ਕਹੂਗਾ, ਕਦੀ ਉਹਨਾਂ ਨੂੰ ਕਹੂ ਵੀ ਇਹਨਾਂ ਨੂੰ ਮੈਂ ਸਿੱਧਿਆ ਕਰੂੰਗਾ, 2 ਤਰੀਕ ਆ ਲੈਣ ਦੋ, ਫਿਰ ਵੇਖਿਓ ਕਿਹੜਾ ਟਿਕਦਾ। ਇਹ ਭਾਸ਼ਾ ਕਿਸੇ ਆਗੂ ਦੀ ਥੋੜ੍ਹੀ ਹੁੰਦੀ, ਇਹ ਤੇ ਗੁੰਡਾਗਰਦੀ ਵਾਲੀ, ਬਦਮਾਸ਼ਾਂ ਵਾਲੀ ਭਾਸ਼ਾ ਵਾ।
ਨਹੀਂ, ਇਹ ਬਦਮਾਸ਼ਾਂ ਗੁੰਡਾਗਰਦੀ ਵਾਲੀ, ਇਹ ਬੇਵਕੂਫਾਂ ਵਾਲੀ ਗੱਲ।
ਬੇਵਕੂਫ।
ਉਹ ਵੀ ਪਾਗਲ ਵਾਲੀ ਗਲਤੀ ਹੈ, ਪਾਗਲ ਨੂੰ ਉਹਨਾਂ ਵੀ ਸੰਗਲ ਮਾਰ ਕੇ ਤੇ ਇਹਨੂੰ ਪਾਗਲਖਾਨੇ ਕਰਾਓ ਆਣ ਕੇ ਦਾਖਲ, ਤੇ ਪੈਸੇ ਅਸੀਂ ਲਾ ਦਾਂਗੇ।
ਪੈਸੇ।
ਜਿਹੜੇ ਪੈਸੇ ਕਮਾਏ ਆ ਤੇ ਆਪਣੇ ਬੱਚਿਆਂ ਲਈ ਕਮਾਏ, ਤੇਰੇ ਪੈਸੇ ਦਾ ਸਾਨੂੰ ਕੋਈ ਸੁੱਖ ਨਹੀਂ ਹੈ।
ਹਾਂਜੀ।
ਵੀ ਸਾਡੇ ਲਈ ਕਮਾਈ?
ਬਿਲਕੁਲ।
ਜਦੋਂ ਭੰਗੜਾ ਪਾਉਂਦਾ ਰਿਹਾ, ਕੰਜਰਖਾਨਾ ਕਰਦਾ ਰਿਹਾ, ਆਪਣੇ ਬੱਚਿਆਂ ਲਈ ਕਰਦਾ ਰਿਹਾ, ਸਾਡੇ ਲਈ ਕੀਤਾ ਈ?
ਸਹੀ ਗੱਲ ਹੈ।
ਆ ਤੇ ਫਿਰ ਸੰਤ ਪਾਉਣਾ ਕਾਹਦਾ?
ਸਹੀ ਬਾਤ ਹੈ।
ਸੰਤ ਨਹੀਂ ਦਬਾ ਸਕਦਾ ਕਦੀ ਵੀ।
ਜੈਨੂਇਨ।
ਹਾਂ, ਅਸੀਂ ਤੇ ਆਪਣੀ ਹੱਕ ਦੀ ਕਰਕੇ ਖਾਨੇ ਤੇ ਹੱਕ ਦੀ ਕਰਕੇ ਖਾਵਾਂਗੇ। ਤੇ ਜਿਸ ਤਰ੍ਹਾਂ ਉਹ ਜਿਹੋ ਜਿਹਾ ਬੋਲੂਗਾ, ਹੂਜ ਆਵਾਜ਼ ਦੂ, ਉਹ ਜਿਹੀ ਦੇ ਦਿਆਂਗੇ ਅੱਗੋਂ।
ਬਿਲਕੁਲ।
ਹਾਂ।
ਠੀਕ ਹੈ, thank you, ਧੰਨਵਾਦ।